Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਹੱਲਾ ਨੇੜੇ ਇੱਕ ਚਲਦੀ ਵੋਕਸਵੈਗਨ ਕਾਰ ਨੂੰ ਅੱਗ ਲੱਗ ਗਈ। ਹਾਲਾਂਕਿ ਕਾਰ ਚਾਲਕ ਮਾਮੂਲੀ ਰੂਪ ਵਿੱਚ ਝੁਲਸਿਆ, ਪਰ ਗੱਡੀ ਕਾਫੀ ਨੁਕਸਾਨੀ ਗਈ ਹੈ। ਜੁਗਰਾਜ ਸਿੰਘ ਵਾਸੀ ਪਿੰਡ ਹੱਲਾ ਨੇ ਦੱਸਿਆ ਕਿ ਉਹ ਪਿੰਡ ਤੋਂ ਕਿਸੇ ਕੰਮ ਲਈ ਆਪਣੀ ਕਾਰ ਤੇ ਨਿਕਲਿਆ ਸੀ। ਉਸ ਦੀ ਕਾਰ ਪਹਿਲਾਂ ਵੀ ਇੱਕ ਦੋ ਵਾਰ ਖਰਾਬ ਹੋਈ ਸੀ ਅਤੇ ਉਸਨੇ ਏਜੰਸੀ ਵਿੱਚ ਇਸ ਦੀ ਸ਼ਿਕਾਇਤ ਵੀ ਕੀਤੀ ਸੀ। ਅੱਜ ਜਦੋਂ ਘਰੋਂ ਨਿਕਲਿਆ ਤਾਂ ਥੋੜੀ ਅੱਗੇ ਜਾ ਕੇ ਹੀ ਉਸ ਨੂੰ ਮਹਿਸੂਸ ਹੋਇਆ ਕਿ ਗੇਅਰ ਬਾਕਸ ਦੇ ਨੇੜਿਓਂ ਧੂੰਆਂ ਨਿਕਲ ਰਿਹਾ ਹੈ। ਉਸਨੇ ਕਾਰ ਰੋਕ ਲਈ ਅਤੇ ਬੋਨਟ ਖੋਲ੍ਹਿਆ ਸੀ ਕਿ ਉਸ ਵਿੱਚੋਂ ਜ਼ੋਰਦਾਰ ਧਮਾਕਾ ਹੋਇਆ ਤੇ ਅੱਗ ਦੀਆਂ ਲਪਟਾਂ ਨਿਕਲਣ ਲੱਗ ਪਈਆਂ ਜੀ। ਇਸ ਕਾਰਨ ਉਹ ਮਾਮੂਲੀ ਰੂਪ ਵਿੱਚ ਝੁਲਸ ਵੀ ਗਿਆ ਅਤੇ ਕਾਰ ਤੋਂ ਦੂਰ ਹੋ ਗਿਆ। ਕੋਲੋਂ ਲੰਘਦੇ ਰਾਹਗੀਰਾਂ ਨੇ ਫਾਇਰ ਬ੍ਰਿਗੇਡ ਨੂੰ ਇਸ ਦੀ ਸੂਚਨਾ ਦਿੱਤੀ ਤੇ ਆਪ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਦੀ ਮਦਦ ਨਾਲ ਅੱਗ ਤੇ ਥੋੜਾ ਬਹੁਤ ਕਾਬੂ ਪਾ ਲਿਆ ਗਿਆ, ਪਰ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਪੂਰੀ ਤਰ੍ਹਾਂ ਬੁਝਾ ਦਿੱਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ, ਪਿੰਡ ਹਰਦੋ ਬਥਵਾਲਾ। ਮੈਂ ਇੱਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ। ਉੱਥੇ ਆ ਕੇ ਵੇਖਿਆ ਵੀ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ, ਜੁਗਰਾਜ ਸਿੰਘ ਚਲਾ ਰਿਹਾ ਸੀਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਆ, ਕਾਫੀ ਜ਼ਿਆਦਾ ਜ਼ਖਮ ਆ। ਠੀਕ ਹੈ ਜੀ। ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਪਰ ਪੈਟਰੋਲ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲਾ ਕੇ ਗਿਆ ਨਹੀਂ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦੇ ਹਾਂ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ, ਜਿਹਨਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵੈਸੇ ਆ ਗਈ, ਪਰ ਪੈਟਰੋਲ ਗੱਡੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਗੱਡੀ ਟੋਟਲ।
ਇੱਕ ਸੌ ਬਾਰਾਂ ਤੋਂ ਕਾਲ ਗਈ ਸੀ ਤੇ ਕਿ ਕਾਲਜ ਰੋਡ ਤੇ ਭੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ। ਆਪਾਂ ਉਸੇ ਵੇਲੇ ਗੱਡੀ ਲੈ ਕੇ ਨਿਕਲ ਗਏ। ਚਾਰ ਤੋਂ ਪੰਜ ਪੰਜ ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗਿਆ। ਗੱਡੀ ਤੇ ਟੋਟਲੀ ਇੱਕ ਹਿਸਾਬ ਦੀ ਹੋ ਗਈ ਆ, ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ।
ਮੇਰਾ ਨਾਮ ਜੁਗਰਾਜ ਸਿੰਘ ਹੈ, ਪਿੰਡ ਹੱਲਾ। ਇਹ ਵੋਕਸਵੈਗਨ ਦੀ ਗੱਡੀ ਸੀ। ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ, ਏਜੰਸੀ 'ਚ ਕੰਪਲੇਂਟ ਕੀਤੀ, ਸਾਰਾ ਕੰਮ ਕੀਤਾ। ਇੱਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਵੇਖਣ ਡਿਆ, ਮਾੜਾ ਜਿਹਾ ਧੂੰਆਂ ਨਿਕਲਿਆ ਤੇ ਮੇਰੇ ਆਹ ਲੱਤ ਲਾਗੇ ਵੀ ਗੇਅਰ ਦਾ ਜਿਹੜਾ ਥੱਲੇ ਧੂੰਆਂ ਆਇਆ ਤੇ ਮੈਂ ਅੱਗੋਂ ਜਾ ਕੇ ਬੋਨਟ ਖੋਲ੍ਹਿਆ, ਜਾਣ ਕੇ ਧਮਾਕਾ ਪਿਆ ਅੱਗ ਦਾ ਤੇ ਗੱਡੀ ਸੜ ਗਈ ਆ ਤੇ ਮੇਰੇ ਆਹ ਅੱਗ ਉੱਗ ਪੈ ਗਈ ਮੂੰਹ ਤੇ ਲੱਤ ਤੇ ਧਮਾਕਾ ਪਿਆ ਜੀ।
ਮੌਕੇ ਤੇ ਕੋਈ ਲੋਕ ਆਏ ਫਿਰ?
ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਨਾਲ ਹੈ ਸਾਰਾ ਪਿੰਡ। ਬੜੀ ਮੁਸ਼ਕਲ ਜਾਨ ਬਚਾਈ, ਪਿੰਡ ਸਾਰਾ ਨਾਲ ਆ।
ਕੀ ਕਹਿਣਾ ਚਾਹੋਗੇ ਜੇ- ਜਿਹੜੀ ਕੰਪਨੀ ਨੇ ਜਿਨ੍ਹਾਂ ਨੇ ਗੱਡੀ ਦਿੱਤੀ ਉਹਨਾਂ ਨੂੰ?
ਚਲੋ ਕੰਪਨੀ ਨੂੰ ਕੀ ਕਹਿਣਾ ਵਾ, ਕੰਪਨੀ ਕਿਹੜਾ ਜਾਣ ਕੇ ਕਰਦੀ ਆ ਨੁਕਸਾਨ। ਚਲੋ ਬਚਾਅ ਹੋ ਗਿਆ, ਇੰਨਾ ਹੀ ਬੜੀ ਜਾਨ ਬਚ ਗਈ ਹੈ।